ਸਤਿ ਸ਼੍ਰੀ ਅਕਾਲ ਜੀ, easy punjabi cooking channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਕੋਈ ਕੁਕਿੰਗ ਦੀ ਵੀਡੀਓ ਨਹੀਂ ਦੇ ਰਹੇ, ਕਿਉਂਕਿ ਕੁਕਿੰਗ ਕਰਨ ਨੂੰ ਜਿਹੜਾ ਹੈਗਾ ਮੇਰਾ ਮਨ ਨਹੀਂ ਹਜੇ ਕਰਦਾ ਸੀ। ਇਸ ਲਈ ਮੈਂ ਸੋਚਿਆ ਵੀ ਤੁਹਾਡੇ ਨਾਲ ਕੋਈ ਨਾ ਕੋਈ ਵਲੋਗ ਸਾਂਝਾ ਕੀਤਾ ਜਾਵੇ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਅੱਗੇ ਤੋਂ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਕੋਈ ਨਾ ਕੋਈ ਨਵੀਂ ਰੈਸਿਪੀ ਦੇਣ ਦੀ। ਅੱਜ ਤੁਸੀਂ ਆਹ ਵਲੋਗ ਨੂੰ ਜ਼ਰੂਰ ਦੇਖਿਓ। ਇਹ ਜੀ ਜਿਹੜਾ ਹੈਗਾ ਬੀ ਬਣਾਇਆ ਜਾ ਰਿਹਾ, ਜਿਹੜੀ ਕਣਕ ਆਪਾਂ ਇਹਨੂੰ ਛਾਣ ਕੇ ਜਿਹੜੀ ਇਹ 'ਚੋਂ ਬਰੀਕ ਕਣਕ ਹੈ, ਨਾਲੇ ਤਾਂ ਉਹ ਬਾਹਰ ਨਿਕਲ ਜਾਂਦੀ ਆ, ਨਾਲੇ ਜਿਹੜਾ ਇਹ 'ਚ ਇਹਦਾ ਛਿਲਕਾ ਹੁੰਦਾ, ਫੋਲਕ ਹੁੰਦਾ ਕਣਕ ਦਾ, ਉਹ ਬਾਹਰ ਨਿਕਲ ਜਾਂਦਾ। ਜਿਹੜੀ ਵਧੀਆ ਕਣਕ ਹੁੰਦੀ ਆ ਉਹ ਰਹਿ ਜਾਂਦੀ ਆ। ਇਹਨੂੰ ਬੀ ਬਣਾਉਣਾ ਕਿਹਾ ਜਾਂਦਾ। ਇਹ ਬਣਾਉਂਦੇ ਆ ਬੀ। ਬੀ ਬਣਾ ਕੇ ਉਹਦੇ ਤੋਂ ਬਾਅਦ ਫਿਰ ਇਹ ਬੀਜਿਆ ਜਾਂਦਾ। ਇਹ ਸਾਡੇ ਜਿਹੜਾ ਹੈਗਾ ਅਸੀਂ ਘਰੋਂ ਹੀ ਪਾਇਆ ਬੀ, ਘਰ ਦਾ ਬੀ ਆ, ਕਿਉਂਕਿ ਇਹ ਅਲੱਗ ਹੁੰਦੀ ਆ ਕਣਕ ਬੀ ਵਾਲੀ। ਜੇ ਆਪਾਂ ਵੈਸੇ ਮੁੱਲ ਦੀ ਗੱਟਿਆਂ ਵਿੱਚ ਮਿਲਦੀ ਆ ਜਿਹੜੀ, ਉਹ ਵੀ ਪਾ ਸਕਦੇ ਹਾਂ, ਪਰ ਸਾਡੇ ਘਰੇ ਰੱਖਿਆ ਹੋਇਆ ਸੀ ਬੀ, ਅਸੀਂ ਘਰੋਂ ਪਾਉਂਦੇ ਹਾਂ। ਜਿਹੜਾ ਇਸ ਤਰ੍ਹਾਂ ਕਰਕੇ ਸਾਰਾ ਜਿਹੜਾ ਹੈਗਾ ਛਾਣ ਕੇ ਵੀ ਬਣਾ ਲਿਆ ਜਾਊਗਾ। ਤੁਸੀਂ ਇੰਜੋਏ ਕਰੋ ਇਹਨੂੰ। ਵੀ ਜਿਹੜਾ ਆਪਣਾ ਛਾਣ ਲਿਆ, ਬਣ ਗਿਆ। ਹੁਣ ਇਹਦੀ ਮਿਣਤੀ ਕਰਕੇ ਇਹਨੂੰ ਬੋਰੀਆਂ 'ਚ ਪਾਇਆ ਜਾਊਗਾ। ਇਹ ਜਿਹੜਾ ਇਹਨਾਂ ਨੇ ਬਾਲਟੀ ਨਾਲ ਜਿਹੜਾ ਇਹਦਾ ਮੈਜ਼ਰਮੈਂਟ ਰੱਖਿਆ ਹੈ, ਇਹ 20 ਕਿੱਲੋ ਦੀ ਬਾਲਟੀ ਆ। ਉਸ ਕਿੱਲੇ ਦੇ ਹਿਸਾਬ ਨਾਲ ਇਹ ਗੱਟਿਆਂ ਦੇ ਵਿੱਚ ਪਾਉਣਗੇ। ਕਣਕ ਆ ਜਿਹੜੀ ਆਪਾਂ ਬੀਜਣੀ ਸ਼ੁਰੂ ਕਰ ਦਿੱਤੀ ਆ। ਕਣਕ ਜਿਹੜੀ ਸਾਰੀ ਆਪਾਂ ਰੋਟਾਵੇਟਰ ਨਾਲ ਬੀਜਾਂਗੇ। ਇਹ ਖੜ੍ਹੇ ਕਰਚਾਂ ਦੇ ਵਿੱਚ ਜਿਹੜੀ ਕਣਕ ਹੈ ਬੀਜੀ ਆਪਾਂ।
ਵੀ ਜਿਹੜਾ ਇਹ ਜਾਂਦਾ ਬਾਅਦ 'ਚੋਂ ਰੇਹ ਬਣ ਸਕੇ। ਇਹਦੇ ਨਾਲ ਪੂਰਾ ਫਾਇਦਾ ਹੁੰਦਾ ਆਪਾਂ ਨੂੰ। ਬਾਕੀ ਜੀ ਮੈਨੂੰ ਖੇਤ ਬਾਰੇ ਇੰਨੀ ਨੌਲੇਜ ਨਹੀਂ, ਮੇਰੇ ਨਾਲੋਂ ਜ਼ਿਆਦਾ ਤੁਸੀਂ ਜਾਣਦੇ ਹੋਵੋਗੇ ਵੀ ਇਹਦੇ ਕੀ ਬੈਨੀਫਿਟ ਹੁੰਦੇ ਆ ਕਰਚੇ ਵਿੱਚ ਵਾਹੁਣ ਨਾਲ। ਮੈਨੂੰ ਇੰਨਾ ਜ਼ਿਆਦਾ ਇਹਦੇ ਬਾਰੇ ਨਹੀਂ ਪਤਾ, ਜਿੰਨਾ ਮੈਨੂੰ ਪਤਾ ਸੀ ਉਨਾ ਮੈਂ ਤੁਹਾਨੂੰ ਦੱਸ ਦਿੱਤਾ। ਬਾਕੀ ਤੁਸੀਂ ਖੁਦ ਦੇਖ ਕੇ ਸਮਝ ਗਏ ਹੋਵੋਗੇ ਜਾਂ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਵੀ ਹੋਊਗਾ ਵੀ ਇਹਦੇ ਕੀ ਬੈਨੀਫਿਟ ਹੁੰਦੇ ਆ ਵਿੱਚ ਕਰਚੇ ਵਾਹੁਣ ਦੇ। ਅਤੇ ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਕੋਈ ਨਵੀਂ ਰੈਸਪੀ ਲੈ ਕੇ। ਅੱਗੇ ਆਪਾਂ ਤੁਹਾਨੂੰ ਕੋਈ ਨਵੀਂ ਰੈਸਪੀ ਦੇਣ ਦੀ ਕੋਸ਼ਿਸ਼ ਕਰਾਂਗੇ। ਮੂਡ ਨਾ ਸੈੱਟ ਹੋਣ ਕਰਕੇ ਰੈਸਪੀ ਬਣਾਉਣ ਨੂੰ ਜਾਂ ਕੁਕਿੰਗ ਕਰਨ ਨੂੰ ਜਿਹੜਾ ਮੇਰਾ ਦਿਲ ਨਹੀਂ ਕੀਤਾ ਗਾ, ਇਸ ਲਈ ਮੈਂ ਤੁਹਾਡੇ ਨਾਲ ਜਿਹੜੀ ਕਣਕ ਦੀ ਬਿਜਾਈ ਦੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਇਹਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਮਿਲਦੇ ਹਾਂ ਫਿਰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।